ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਲਗਾਤਾਰ ਸਿਹਤ ਵਿਗੜਦੀ ਹੋਈ ਨਜ਼ਰ ਆ ਰਹੀ ਆ। ਡਾਕਟਰਾਂ ਦੀ ਟੀਮ ਜਿਹੜੀ ਆ ਲਗਾਤਾਰ ਸਮੇਂ-ਸਮੇਂ ਸਿਰ ਚੈੱਕ ਕਰ ਰਹੀ ਆ। ਤਾਂ ਹਾਲਾਂਕਿ ਜੋ ਮਾਮਲਾ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ, ਉਸ ਦੇ ਵਿੱਚ ਜੋ ਐਡਵੋਕੇਟ ਜਨਰਲ ਨੇ ਉਹਨਾਂ ਦੇ ਵੱਲੋਂ ਪੱਖ ਰੱਖਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਠੀਕ ਹੈ। ਇਸ ਗੱਲ ਨੂੰ ਲੈ ਕੇ ਹੁਣ ਜੋ ਡਾਕਟਰ ਸਭੇਮਾਨ ਨੇ, ਜਿਨ੍ਹਾਂ ਦੀ ਟੀਮ ਪਲ-ਪਲ ਚੈੱਕ ਕਰ ਰਹੀ ਆ, ਉਹਨਾਂ ਦੇ ਵੱਲੋਂ ਅਹਿਮ ਤੇ ਵੱਡੇ, ਸਭ ਨੂੰ ਚੌਂਕਾ ਦੇਣ ਵਾਲੇ, ਸਭ ਨੂੰ ਹਿਲਾ ਦੇਣ ਵਾਲੇ ਖੁਲਾਸੇ ਕਰ ਦਿੱਤੇ ਤੇ ਨਾਲ ਹੀ ਐਡਵੋਕੇਟ ਜਨਰਲ ਦੇ ਇਸ ਜੋ ਦਲੀਲ ਤੇ ਵੀ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਨੇ। ਕੀ ਕੁਝ ਕਹਿ ਰਹੇ ਨੇ ਡਾਕਟਰ ਸਭੇਮਾਨ, ਇੱਕ ਵਾਰ।
ਇੱਕ ਰਿਪੋਰਟ ਪੇਸ਼ ਕੀਤੀ ਗਈ ਹੈ ਸੁਪਰੀਮ ਕੋਰਟ ਦੇ ਅੱਗੇ ਸਰਕਾਰ ਦੇ ਵੱਲੋਂ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਜਾਂ ਡਾਕਟਰਾਂ ਵੱਲੋਂ ਜਾਂ ਕਿਸੇ ਵੱਲੋਂ ਵੀ। ਉਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਨਾਰਮਲ ਆ, ਉਹ ਠੀਕ ਆ, ਉਹ ਇੱਕਦਮ ਤੰਦਰੁਸਤ ਆ। ਔਰ ਦੂਜੀ ਗੱਲ ਕਹੀ ਗਈ ਆ ਕਿ ਜਿੰਨੀਆਂ ਵੀ ਉਹਨਾਂ ਦੀਆਂ ਬਲੱਡ ਦੀਆਂ ਰਿਪੋਰਟਾਂ ਨੇ ਉਹ ਸਾਰੀਆਂ ਨਾਰਮਲ ਆ। ਸਾਡੇ ਲਈ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਸਿੱਧੀ ਨਾ ਸਿੱਧੀ ਮੈਂ ਗੱਲ ਕਰਾਂ ਤੇ ਇਹ ਕਿਸਾਨਾਂ ਦੇ ਮੂੰਹ ਦੇ ਉੱਤੇ ਚਪੇੜ ਆ, ਸਾਡੇ ਸਾਰੇ ਧਰਨੇ ਦੇ ਮੂੰਹ ਦੇ ਉੱਤੇ ਚਪੇੜ ਆ। ਇੱਕ ਬੰਦੇ ਨੇ ਛੱਬੀ ਦਿਨ ਹੋ ਗਏ, ਪੱਚੀ ਦਿਨ ਹੋ ਗਏ ਰੋਟੀ ਨਾ ਖਾਧੀ ਹੋਵੇ ਤੇ ਯਾਰ ਛੋਟਾ ਜਿਹਾ ਬੱਚਾ ਵੀ ਇਹ ਚੀਜ਼ ਜਾਣਦਾ ਕਿ ਉਹ ਬੰਦਾ ਨਾਰਮਲ ਨਹੀਂ ਹੋ ਸਕਦਾ, ਉਹ ਠੀਕ ਨਹੀਂ ਹੋ ਸਕਦਾ। ਉਹ ਬੰਦਾ ਜਿਹਦਾ ਪਿਸ਼ਾਬ ਵੀ ਇਸ ਵੇਲੇ ਸਾਡੀ ਟੀਮ ਬੈੱਡ ਦੇ ਉੱਤੇ ਕਰਾ ਰਹੀ ਆ, ਉਹਨਾਂ 'ਚ ਇੰਨੀ ਜਾਨ ਨਹੀਂ ਹੈਗੀ ਕਿ ਉਹ ਉੱਠ ਸਕਣ, ਉਹ ਖੜੇ ਹੋ ਸਕਣ। ਕਿੰਨੀ ਵਾਰੀ ਉਹਨਾਂ ਨੂੰ ਚੱਕਰ ਆ ਚੁੱਕਾ, ਉਹਨਾਂ ਦਾ ਬਲੱਡ ਪ੍ਰੈਸ਼ਰ ਇੱਥੋਂ ਤੱਕ ਡਿੱਗਾ ਕਿ ਬਲੱਡ ਪ੍ਰੈਸ਼ਰ ਜਿਹੜਾ ਕਫ ਹੈ, ਜਿਹੜੀ ਮਸ਼ੀਨ ਹੈ, ਉਹਦੇ ਵਿੱਚ ਵੀ ਉਹਨਾਂ ਦਾ ਬਲੱਡ ਪ੍ਰੈਸ਼ਰ ਨਹੀਂ ਆਉਂਦਾ। ਹਾਰਟ ਰੇਟ ਉਹਨਾਂ ਦਾ ਫਲਕਚੁਏਟ ਕਰਦਾ ਸਾਰਾ ਦਿਨ, ਬਲੱਡ ਪ੍ਰੈਸ਼ਰ ਉਹਨਾਂ ਦਾ ਫਲਕਚੁਏਟ ਕਰਦਾ ਸਾਰਾ ਦਿਨ। ਰਿਪੋਰਟਾਂ ਅਸੀਂ ਤੁਹਾਡੇ ਅੱਗੇ ਰੱਖੀਆਂ ਕਿ ਉਹਨਾਂ ਦੀ ਕੀਟੋਨ ਬਾਡੀ ਲੈਵਲ ਹੈ ਬਹੁਤ ਵਧਿਆ, ਉਹਨਾਂ ਦੇ ਜਿਹੜੇ ਕਿਡਨੀ ਫੰਕਸ਼ਨ ਹੈ ਉਹ ਸਫਰ ਕਰ ਰਿਹਾ, ਉਹਨਾਂ ਦਾ ਜਿਹੜਾ ਲਿਵਰ ਫੰਕਸ਼ਨ ਟੈਸਟ ਆ ਉਹ ਫਲਕਚੁਏਟ ਕਰ ਰਿਹਾ, ਬਿਲੀਰੂਬਿਨ ਜਿਹੜੀ ਉਹਨਾਂ ਦੀ ਵਧੀ ਆ। ਤੇ ਜਿਹੜੀ ਰਿਪੋਰਟ ਸੁਪਰੀਮ ਕੋਰਟ ਨੂੰ ਦਿੱਤੀ ਜਾਂਦੀ ਆ ਉਹਦੇ ਵਿੱਚ ਕਿਹਾ ਜਾਂਦਾ ਕਿ ਇਹ ਨਾਰਮਲ ਆ, ਇਹ ਬੰਦਾ ਨਾਰਮਲ ਆ। ਹੁਣ ਗੱਲ ਕਿੱਥੇ ਖਲੋਤੀ ਆ? ਮੈਂ ਗੱਲ ਕਰਦਾ ਕਿ ਵੇਖੋ, ਸਿਆਸਤ ਆਪਣੀ ਥਾਂ ਤੇ ਆ, ਠੀਕ ਹੈ, ਸਿਆਸਤ ਹੁੰਦੀ ਆ ਔਰ ਇਹੋ ਹੀ ਗੰਦੀ ਸਿਆਸਤ ਹੈ ਜਿਹਦੇ ਕਰਕੇ ਅੱਜ ਪੰਜਾਬ ਦਾ ਬੇੜਾ ਗਰਕ ਗਿਆ। ਪੰਜਾਬ ਦੇ ਜਿਹੜੇ ਪਾਣੀ ਆ ਉਹ ਕੈਂਸਰ ਹੋ ਗਏ ਆ, ਹਵਾ ਕੈਂਸਰ ਹੋ ਗਈ ਆ, ਪੰਜਾਬ ਦੇ ਬੱਚੇ ਪੰਜਾਬ ਨੂੰ ਛੱਡ ਕੇ ਬਾਹਰਲੇ ਦੇਸ਼ਾਂ 'ਚ ਜਾ ਰਹੇ ਆ, ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ ਸੜਕਾਂ ਤੇ ਆ।
ਪੰਜਾਬ ਦੇ ਮੈਨੂੰ ਲੱਗਦਾ ਕੋਈ ਵੀ ਐਸਾ ਆਦਮੀ ਨਹੀਂ ਜਿਹੜਾ ਅੱਜ ਸੋਚਦਾ ਨਾ ਹੋਵੇ ਕਿ ਯਾਰ ਮੈਂ ਆਪਣੇ ਬੱਚਿਆਂ ਦੇ ਲਈ ਪੰਜਾਬ ਨੂੰ ਸਾਨੂੰ ਛੱਡਣਾ ਪੈਣਾ। ਕਿਉਂ? ਕਿਉਂਕਿ ਇਹ ਗੰਦੀ ਸਿਆਸਤ ਕਰਕੇ। ਪਰ ਮੈਂ ਨਹੀਂ ਸੋਚਦਾ ਸਾਂ ਕਿ ਇਹ ਸਿਆਸਤ ਇੱਥੋਂ ਤੱਕ ਹੋ ਜੂਗੀ ਕਿ ਇੱਕ ਬੰਦਾ ਮਰਨ ਦਿਆ ਹੋਵੇ ਤੇ ਉਹਦੇ ਜਾਣ ਦੇ ਨਾਲ ਸਿਆਸਤ ਹੁੰਦੀ ਹੋਵੇ। ਇਹ ਕੁਝ ਗਲਤ ਹੋਇਆ, ਜਿਹਨੇ ਵੀ ਕੀਤਾ, ਮੈਨੂੰ ਨਹੀਂ ਪਤਾ ਕਿਹਨੇ ਕੀਤਾ, ਪਰ ਇਹ ਸੋਚਣ ਦਾ ਵਿਸ਼ਾ। ਰਿਪੋਰਟਾਂ ਆਪਣੀ ਥਾਂ ਤੇ, ਰਿਪੋਰਟਾਂ ਦੀ ਮੈਂ ਗੱਲ ਕਰਤੀ ਆ, ਔਰ ਮੈਂ ਸਰਕਾਰ ਦੀਆਂ ਰਿਪੋਰਟਾਂ ਵੀ ਵੇਖੀਆਂ ਜਿਹੜੀਆਂ ਹੁੰਦੀਆਂ ਰਹੀਆਂ, ਉਹਨਾਂ ਦੇ ਫਿਜ਼ੀਕਲ ਐਗਜ਼ਾਮ ਫਾਈਂਡਿੰਗਸ ਵੀ ਵੇਖੀਆਂ, ਜੋ ਕੁਝ ਮੇਰੇ ਤੱਕ ਪਹੁੰਚਿਆ ਮੈਂ ਵੇਖਿਆ। ਉਹਨਾਂ ਨੇ ਵੀ ਇਹ ਗੱਲਾਂ ਕਹਿੰਦੇ ਰਹੇ ਆ ਕਿ ਉਹਨਾਂ ਦੇ ਜਿਹੜੇ ਨਿਊਰੋਲੋਜੀਕਲ ਫੰਕਸ਼ਨ ਡਾਊਨ ਆ, ਉਹਨਾਂ ਦੇ ਜਿਹੜੇ ਰੀਫਲਕਸਿਸ ਡਾਊਨ ਆ, ਉਹ ਠੀਕ ਨਹੀਂ ਆ। ਪੰਦਰਾਂ ਕਿਲੋ ਉਹਨਾਂ ਦਾ ਭਾਰ ਘਟ ਚੁੱਕਾ ਔਰ ਇੱਥੇ ਸਥਿਤੀ ਆ ਗਈ ਉਹਨਾਂ ਦਾ ਭਾਰ ਵੀ ਨਹੀਂ ਲਿਆ ਜਾ ਰਿਹਾ ਪਿਛਲੇ ਕੁਝ ਦਿਨਾਂ ਤੋਂ, ਕਿਉਂਕਿ ਉਹਨਾਂ ਨੂੰ ਚੱਕਰ ਆਉਂਦੇ ਆ। ਤੇ ਜਿਹੜੀ ਸੁਪਰੀਮ ਕੋਰਟ ਨੂੰ ਰਿਪੋਰਟ ਦਿੱਤੀ ਜਾਂਦੀ, ਉਹ 'ਚ ਕਿਹਾ ਜਾਂਦਾ ਇਹ ਬੰਦਾ ਠੀਕ ਆ। ਵੇਖੋ ਵੀਰੋ, ਮੈਂ ਇਹ ਵੀਡੀਓ ਨਹੀਂ ਬਣਾਉਣਾ ਚਾਹੁੰਦਾ ਸਾਂ, ਪਰ ਜਦੋਂ ਮੈਨੂੰ ਫੋਨ ਆਏ ਉਹਨਾਂ ਵੀਰਾਂ ਦੇ, ਉਹਨਾਂ ਪੱਤਰਕਾਰਾਂ ਦੇ ਜਿਨ੍ਹਾਂ ਦੀ ਮੈਂ ਬਹੁਤ ਰਿਸਪੈਕਟ ਕਰਦਾ, ਕੁਝ ਮਿੱਤਰਾਂ ਦੇ, ਉਹਨਾਂ ਨੇ ਮੈਨੂੰ ਕਿਹਾ ਕਿ ਵੀਰ ਤੈਨੂੰ ਇਹ ਵੀਡੀਓ ਬਣਾਉਣੀ ਪੈਣੀ ਆ, ਸਾਡੇ ਲਈ ਇਹ ਵੀਡੀਓ ਬਣਾ, ਕਿਉਂਕਿ ਇਸ ਟਾਈਮ ਤੇ ਸਾਨੂੰ ਸਮਝ ਨਹੀਂ ਆ ਰਹੀ ਅਸੀਂ ਕੀ ਜਵਾਬ ਦਈਏ। ਸਾਡੀ ਟੀਮ ਉੱਥੇ ਰੋਜ਼ ਪ੍ਰੈਸ ਕਾਨਫਰੰਸ ਵਿੱਚ ਬਹਿੰਦੀ ਆ, ਕੋਈ ਨਾ ਕੋਈ ਸਾਡਾ ਡਾਕਟਰ ਉੱਥੇ ਬਹਿੰਦਾ। ਪੰਜਾਹ ਤੋਂ ਵੱਧ ਡਾਕਟਰ ਅਸੀਂ ਡੈਡੀਕੇਟ ਕੀਤੇ, ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ ਉਸ ਚੀਜ਼ ਦੇ, ਟੋਟਲ ਵੋਲੰਟੀਅਰ। ਕੋਈ ਆਪਣਾ ਕੰਮ ਛੱਡ ਕੇ ਉੱਥੇ ਬਹਿੰਦਾ, ਕੋਈ ਛੁੱਟੀ ਲੈ ਕੇ ਉੱਥੇ ਆਪਣਾ ਆਇਆ, ਕੋਈ ਆਪਣਾ ਅਮਰੀਕਾ ਤੋਂ ਜਾ ਕੇ ਉੱਥੇ ਬਹਿੰਦਾ, ਕੋਈ ਦੂਜੀਆਂ ਸਟੇਟਾਂ ਤੋਂ ਆ ਕੇ, ਪੰਜਾਬ ਦੀਆਂ ਚੋਂ ਦੂਜੀਆਂ ਸਟੇਟਾਂ ਤੋਂ ਆ ਕੇ ਉੱਥੇ ਆਪਣੀ ਸੇਵਾ ਕਰਨ ਦਿਆ। ਸਰਬੱਤ ਦੇ ਭਲੇ ਦੇ ਨਾਂ ਤੇ ਅਸੀਂ ਕੰਮ ਕਰਦੇ ਹਾਂ, ਅੱਜ ਤੱਕ ਕੀਤਾ। ਸਾਇੰਸ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਜੋ ਫੈਕਟਸ ਆ ਉਹ ਤੁਹਾਡੇ ਅੱਗੇ ਰੱਖਦੇ ਹਾਂ। ਤੁਹਾਨੂੰ ਦੱਸਿਆ ਉਹਦਾ ਬੰਦੇ ਦਾ ਸਿਰ ਜਿਹੜਾ, ਸਰੀਰ ਜਿਹੜਾ ਝੜ ਗਿਆ, ਮਸਲ ਉਹਦੇ ਸਰੀਰ ਤੋਂ ਲੱਥ ਗਿਆ। ਤੁਹਾਨੂੰ ਇੱਕ ਇੱਕ ਗੱਲ ਦੱਸਦੇ ਹਾਂ ਕਿ ਬਈ ਸੱਤ ਦਿਨਾਂ ਬਾਅਦ ਕੁਝ ਵੀ ਹੋ ਸਕਦਾ, ਉਹਨਾਂ ਨੂੰ ਕਾਰਡੀਅਕ ਅਰੈਸਟ ਹੋ ਸਕਦੀ, ਮਲਟੀ ਆਰਗਨ ਡਿਸਫੰਕਸ਼ਨ ਹੋ ਸਕਦਾ। ਕਿਉਂ? ਕਿਉਂਕਿ ਸਾਇੰਸ ਇਹ ਚੀਜ਼ ਆਂਦੀ ਆ। ਚੌਦਾਂ ਦਿਨਾਂ ਬਾਅਦ ਉਹਨਾਂ ਦੇ ਜਿਹੜੇ ਸਟੋਰਸ ਆ, ਜਿਹੜੇ ਫੈਟ ਸਟੋਰਸ ਆ, ਖਤਮ ਹੋ ਜਾਣੇ, ਉਹਨਾਂ ਦੀ ਹੱਡੀ ਤੇ ਉਹਨਾਂ ਦੀ ਜਿਹੜੀਆਂ ਜਿਹੜੇ ਉਹਨਾਂ ਦੇ ਮਸਲ ਆ ਉਹ ਝੜਨੇ ਸ਼ੁਰੂ ਹੋ ਜਾਣੇ ਆ। ਔਰ ਜਿਹੜਾ ਉਹਨਾਂ ਦਾ ਨੁਕਸਾਨ ਹੋ ਜਾਣਾ ਉਹ ਇੱਥੋਂ ਇਸ ਲੈਵਲ ਤੱਕ ਹੋ ਜਾਣਾ ਕਿ ਫਿਰ ਭਾਵੇਂ ਅਸੀਂ ਉਹਨਾਂ ਨੂੰ ਰੋਟੀ ਖਵਾ ਵੀ ਦਈਏ, ਭਾਵੇਂ ਉਹਨਾਂ ਨੂੰ ਅਮਰੀਕਾ ਲਿਆ ਕੇ ਉਹਨਾਂ ਦਾ ਇਲਾਜ ਕਰ ਦਈਏ, ਸ਼ਾਇਦ ਅਸੀਂ ਉਹਨਾਂ ਨੂੰ ਬਚਾ ਨਾ ਪਾਈਏ। ਔਰ ਹੱਥ ਜੋੜ ਜੋੜ ਕੇ ਤੁਹਾਡੇ ਅੱਗੇ ਇਹ ਗੱਲ ਕਰ ਰਹੇ ਹਾਂ ਕਿ ਇਹ ਚਿੰਤਾ ਦਾ ਵਿਸ਼ਾ ਆ। ਤੇ ਪੱਚੀ ਦਿਨਾਂ ਬਾਅਦ ਇਹ ਦੱਸਿਆ ਜਾਂਦਾ ਕਿ ਇਹ ਬੰਦਾ ਨਾਰਮਲ ਆ, ਇਸ ਦੀਆਂ ਰਿਪੋਰਟਾਂ ਨਾਰਮਲ ਆ। ਮੈਨੂੰ ਲੱਗਦਾ ਇਹ ਤੋਂ ਮਾੜੀ ਗੱਲ ਨਹੀਂ ਕੋਈ ਹੋ ਸਕਦੀ। ਇਹ ਮਜ਼ਾਕ ਆ।
ਇਹ ਰਿਪੋਰਟਾਂ ਮੇਰੇ ਅੱਗੇ ਨੇ। ਇਹ ਰਿਪੋਰਟਾਂ ਡੱਲੇਵਾਲ ਸਾਹਿਬ ਜੀ ਨਾਲ ਰੋਜ਼ ਸ਼ੇਅਰ ਕਰਦੇ ਹਾਂ, ਉਹਨਾਂ ਦੀ ਟੀਮ ਦੇ ਨਾਲ ਸ਼ੇਅਰ ਕਰਦੇ ਹਾਂ, ਉਹਨਾਂ ਕੋਲ ਇਹਦੀ ਕਾਪੀ ਆ। ਸਰਕਾਰ ਦੀਆਂ ਰਿਪੋਰਟਾਂ ਮੈਂ ਵੇਖੀਆਂ ਵਾਂ, ਉਹਦੇ ਵਿੱਚ ਵੀ ਕਿਡਨੀ ਫੰਕਸ਼ਨ ਅਬਨੋਰਮੈਲਿਟੀਜ਼ ਆਈਆਂ, ਲਿਵਰ ਫੰਕਸ਼ਨ ਜਿਹੜੇ ਆ ਉਹ ਫਲਕਚੁਏਟ ਕਰਦੇ ਆ, ਬਿਲੀਰੂਬਨ ਉੱਪਰ ਆਈ ਆ। ਔਰ ਮੈਂ ਜਿਹੜੇ ਸਰਕਾਰੀ ਨੁਮਾਇੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਇਹ ਗੱਲ ਮੰਨੀ ਆ। ਹੁਣ ਇਹ ਰਿਪੋਰਟ ਕਿਉਂ ਦਿੱਤੀ ਗਈ, ਮੈਨੂੰ ਇਹਦਾ ਨਹੀਂ ਪਤਾ। ਇਹ ਰਿਪੋਰਟ ਕਿਹਨੇ ਦਿੱਤੀ, ਮੈਨੂੰ ਇਹਦਾ ਨਹੀਂ ਪਤਾ। ਪਰ ਵੀਰੋ, ਜੋ ਵੀ ਹੋਇਆ ਗਲਤ ਹੋਇਆ ਔਰ ਸਾਨੂੰ ਇਹ ਚੀਜ਼ ਛੇਤੀ ਤੋਂ ਛੇਤੀ ਕਰੈਕਟ ਕਰਨੀ ਚਾਹੀਦੀ ਆ। ਇਹ ਨਾ ਹੋਵੇ ਸਾਡੇ ਆਗੂ, ਸਾਡੇ ਬਜ਼ੁਰਗ ਦੀ ਜਾਨ ਚਲ ਜੇ, ਕਿਉਂਕਿ ਇਸ ਦਾ ਜ਼ਿੰਮੇਵਾਰ ਫਿਰ ਉਹ ਹੋਊਗਾ ਜਿਨ੍ਹਾਂ ਨੇ ਇਹ ਰਿਪੋਰਟਾਂ ਦਿੱਤੀਆਂ। ਕਿਉਂਕਿ ਅਸੀਂ ਰੋਜ਼ ਕਹਿੰਦੇ ਹਾਂ, ਅਸੀਂ ਹੱਥ ਜੋੜ ਕੇ ਡੱਲੇਵਾਲ ਸਾਹਿਬ ਨੂੰ ਵੀ ਰਿਕੁਐਸਟ ਕਰਦੇ ਹਾਂ, ਤੁਸੀਂ ਆਪਣਾ ਮਰਨ ਵਰਤ ਤੋੜ ਦਿਓ। ਇੱਥੋਂ ਤੱਕ ਅਸੀਂ ਵੇਖੋ ਮੀਟਿੰਗਾਂ ਹੋ ਚੁੱਕੀਆਂ, ਸੰਯੁਕਤ ਮੋਰਚਾ ਵੀ ਮੰਨ ਗਿਆ, ਇਕੱਠੇ ਹੋ ਕੇ ਲੜਨ ਦੀ ਗੱਲਾਂ ਸ਼ੁਰੂ ਹੋ ਗਈਆਂ, ਕਿਸਾਨ ਇਕੱਠੇ ਹੋ ਰਿਹਾ, ਕਿਉਂਕਿ ਹੁਣ ਕੋਈ ਨਹੀਂ ਚਾਹੁੰਦਾ ਕਿ ਡੱਲੇਵਾਲ ਸਾਹਿਬ ਦੀ ਜਾਨ ਜਾਵੇ। ਪਰ ਆਹ ਰਿਪੋਰਟ ਜਿਹੜੀ ਆ, ਇਹ ਮੈਨੂੰ ਲੱਗਦਾ ਕਿ ਬਹੁਤ ਜ਼ਿਆਦੀ।
ਕਿਸਾਨਾਂ ਦੇ ਨਾਲ ਹਿੱਕ ਠੋਕ ਕੇ ਖੜਨ ਵਾਲੇ ਸਭੇ ਮਾਨ ਨੂੰ ਲੱਗਿਆ ਝਟਕਾ, ਐਕਸ ਹੋ ਗਿਆ ਬੰਦ। ਤਾਂ ਦੱਸ ਦਈਏ ਕਿ ਐਕਸ ਜਿਹੜਾ ਟਵਿੱਟਰ, ਜਿਸ ਦਾ ਨਾਮ ਐਕਸ ਕਰ ਦਿੱਤਾ, ਉਹ ਅਕਾਊਂਟ ਉਹਨਾਂ ਦਾ ਬੰਦ ਕਰ ਦਿੱਤਾ ਗਿਆ। ਡਾਕਟਰ ਸਭੇ ਮਾਨ ਲਗਾਤਾਰ ਕਿਸਾਨੀ ਮੋਰਚੇ ਦੇ ਵਿੱਚ ਡਟੇ ਰਹੇ ਸੀ ਤੇ ਹੁਣ ਵੀ ਵਿਦੇਸ਼ ਦੇ ਵਿੱਚ ਬੈਠ ਕੇ ਮੋਰਚੇ ਦੀ ਅਪਡੇਟ ਲੈ ਰਹੇ ਨੇ ਤੇ ਆਪਣੀਆਂ ਟੀਮਾਂ ਜਿਹੜੀਆਂ ਨੇ ਖਨੌਰੀ ਬਾਰਡਰ ਭੇਜੀਆਂ ਹੋਈਆਂ ਨੇ, ਜਗਜੀਤ ਸਿੰਘ ਡੱਲੇਵਾਲ ਦਾ ਜੋ ਟ੍ਰੀਟਮੈਂਟ ਕਰ ਰਹੀਆਂ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਲਗਾਤਾਰ ਖਿਆਲ ਰੱਖ ਰਹੇ ਨੇ ਡਾਕਟਰ ਸਭੇ ਮਾਨ ਦੀ ਜੋ ਟੀਮ ਹੈ। ਪਰ ਦੂਜੇ ਪਾਸੇ ਉਹਨਾਂ ਨੂੰ ਝਟਕਾ ਦੇ ਦਿੱਤਾ, ਉਹਨਾਂ ਦਾ ਐਕਸ ਅਕਾਊਂਟ ਜਿਹੜਾ ਬੈਨ ਕਰ ਦਿੱਤਾ ਗਿਆ। ਤਾਂ ਇਹ ਵੱਡਾ ਇੱਕ ਝਟਕਾ ਆ, ਕਿਉਂਕਿ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ, ਜੋ ਸੋਸ਼ਲ ਮੀਡੀਆ ਦੇ ਉੱਤੇ ਹੁਣ ਹੈਸ਼ਟੈਗ ਵੀ ਚੱਲ ਰਿਹਾ ਜਗਜੀਤ ਸਿੰਘ ਡੱਲੇਵਾਲ ਦੇ ਨਾਮ ਦਾ। ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ, ਸੋਸ਼ਲ ਮੀਡੀਆ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਇਹ ਅੰਦੋਲਨ ਦੀ ਗੂੰਜ ਦੇਖਣ ਨੂੰ ਮਿਲ ਰਹੀ ਆ, ਪੂਰੀ ਦੁਨੀਆ ਦੇ ਵਿੱਚ ਆਵਾਜ਼ ਪਹੁੰਚ ਰਹੀ ਆ। ਪਰ ਜੇਕਰ ਕੋਈ ਦੁਨੀਆ ਦੇ ਵਿੱਚ ਆਵਾਜ਼ ਪਹੁੰਚਾ ਰਿਹਾ, ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਖੜ ਰਿਹਾ, ਤਾਂ ਉਸ ਨੂੰ ਸਰਕਾਰਾਂ ਦੇ ਝਟਕੇ ਲੱਗ ਰਹੇ ਨੇ। ਜਿਸ ਤਰੀਕੇ ਦੇ ਨਾਲ ਡਾਕਟਰ ਸਭੇ ਮਾਨ ਨੂੰ ਇਹ ਝਟਕਾ ਲੱਗਿਆ। ਡਾਕਟਰ ਸਭੇ ਮਾਨ ਪਹਿਲਾਂ ਵੀ ਕਿਸਾਨੀ ਅੰਦੋਲਨ ਦੇ ਵਿੱਚ ਵਿਚਰਦੇ ਰਹੇ ਨੇ। ਜੋ ਵੀਹ ਸੌ ਵੀਹ ਦੇ ਵਿੱਚ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਜੋ ਖੇਤੀ ਕਾਨੂੰਨ ਰੱਦ ਕਰਵਾਉਣ ਦੇ ਲਈ ਅੰਦੋਲਨ ਸੀ, ਜੋ ਬੱਤੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾ ਰਹੀਆਂ ਸੀ, ਉਸ ਅੰਦੋਲਨ ਦੇ ਵਿੱਚ ਵੀ ਡਾਕਟਰ ਸਭੇ ਮਾਨ ਦੇ ਵੱਲੋਂ ਅਹਿਮ ਭੂਮਿਕਾ ਨਿਭਾਈ ਸੀ। ਹੁਣ ਵੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਿੱਕ ਠੋਕ ਕੇ ਖੜੇ ਸੀ, ਤਾਂ ਹੁਣ ਉਹ ਕਹਿ ਰਹੇ ਨੇ ਕਿ ਅੱਗੇ ਵੀ ਅਸੀਂ ਖੜਾਂਗੇ। ਹਾਲਾਂਕਿ ਹਰ ਇੱਕ ਗੱਲ ਦੇ ਉੱਤੇ ਉਹ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਤੀਕਰਮ ਦਿੰਦੇ ਨੇ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੇ ਬਾਰੇ ਲਗਾਤਾਰ ਅਪਡੇਟ ਜੋ ਆਪਣੀ ਟੀਮ ਤੋਂ ਲੈਂਦੇ ਨੇ, ਫਿਰ ਦਰਸ਼ਕਾਂ ਤੱਕ, ਲੋਕਾਂ ਤੱਕ ਜਿਹੜੀ ਆ ਉਹ ਜਾਣਕਾਰੀ ਸਾਂਝੀ ਕਰਦੇ ਨੇ, ਪਰ ਹੁਣ ਉਹਨਾਂ ਦੇ ਇਸ ਤਰੀਕੇ ਨਾਲ ਅਕਾਊਂਟ ਬੰਦ ਕੀਤੇ ਜਾ ਰਹੇ ਨੇ। ਕੱਲੇ ਡਾਕਟਰ ਸਭੇਮਾਨ ਦਾ ਅਕਾਊਂਟ ਬੰਦ ਨਹੀਂ ਹੋਇਆ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਵਾਟਰ ਕੈਨਨ ਵਾਲਾ ਲੜਕਾ ਨਵਦੀਪ ਜਲਵੇੜਾ, ਨਵਦੀਪ ਜੋ ਕਿ ਹਰਿਆਣਾ ਦਾ ਰਹਿਣ ਵਾਲਾ ਆ, ਜਲਵੇੜੇ ਦਾ ਰਹਿਣ ਵਾਲਾ ਆ, ਤਾਂ ਉਸ ਨੇ ਕਿਸਾਨੀ ਅੰਦੋਲਨ ਦੇ ਵਿੱਚ ਜੋ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ, ਉਸ ਤੋਂ ਬਾਅਦ ਮਸ਼ਹੂਰ ਹੋਇਆ ਤੇ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਡਟ ਕੇ ਖੜਿਆ ਰਿਹਾ ਉਹ ਨੌਜਵਾਨ। ਉਹਨਾਂ ਦੇ ਪਿਤਾ ਵੀ ਇਸ ਅੰਦੋਲਨ ਦੇ ਵਿੱਚ ਨੇ। ਲਗਾਤਾਰ ਇਸ ਅੰਦੋਲਨ ਕਰਕੇ ਪਹਿਲਾਂ ਉਹਨਾਂ ਦੇ ਇੰਸਟਾਗ੍ਰਾਮ ਬੰਦ ਕਰ ਦਿੱਤਾ, ਉਸ ਤੋਂ ਇਲਾਵਾ YouTube page ਬੰਦ ਕਰ ਦਿੱਤਾ, YouTube channel ਜੋ ਬਣਾਇਆ ਸੀ ਉਹ ਬੰਦ ਕਰ ਦਿੱਤਾ, ਹੋਰ ਵੀ ਜਿਹੜੇ ਉਹਨਾਂ ਦੇ ਸੋਸ਼ਲ ਅਕਾਊਂਟ ਸੀ ਉਹ ਬੰਦ ਕਰ ਦਿੱਤੇ। ਪਰ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਸੀ ਨੌਜਵਾਨ ਦੇ ਵੱਲੋਂ ਕਿ ਭਾਵੇਂ ਸਾਰੇ ਅਕਾਊਂਟ ਬੰਦ ਕਰ ਦੇਣ, ਸੋਸ਼ਲ ਮੀਡੀਆ ਤੇ ਬੰਦ ਕਰ ਲਓਗੇ ਤੁਸੀਂ, ਪਰ ਜਿਹੜੀਆਂ ਸਾਡੀਆਂ ਜ਼ਮੀਰਾਂ ਨੇ ਉਹਨਾਂ ਨੂੰ ਤਾਂ ਨਹੀਂ ਡੱਕ ਸਕਦੇ। ਸਰੀਰ ਨੂੰ ਬੇਸ਼ੱਕ ਡੱਕ ਲਓਗੇ, ਕਿਉਂਕਿ ਸਰੀਰ ਨੂੰ ਡੱਕਣ ਦਾ ਭਾਵ ਕਿ ਜੇਲ੍ਹ ਦੇ ਵਿੱਚ ਵੀ ਨਵਦੀਪ ਨੂੰ ਜਾਣਾ ਪਿਆ ਇਸ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਖੜਨ ਦੇ ਲਈ। ਜੇਲ੍ਹ ਵੀ ਕੱਟੀ, ਤਸ਼ੱਦਦ ਵੀ ਝੱਲਿਆ, ਪਰ ਫਿਰ ਵੀ ਉਹ ਨੌਜਵਾਨ ਅੱਜ ਵੀ ਇਸ ਮੋਰਚੇ ਦੇ ਵਿੱਚ ਡਟਿਆ ਹੋਇਆ, ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਹੁਣ ਪਹਿਰਾ ਦਿੰਦਾ ਹੋਇਆ ਨਜ਼ਰ ਆਉਂਦਾ ਉਹ ਨੌਜਵਾਨ। ਪਹਿਲਾਂ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਡਟਿਆ ਰਿਹਾ ਨੌਜਵਾਨ, ਤਾਂ ਜਿਹੜਾ ਇਸ ਅੰਦੋਲਨ ਦੇ ਵਿੱਚ ਇੱਕ ਠੋਕ ਕੇ ਖੜ ਗਿਆ, ਉਸ ਦੇ ਉੱਤੇ ਕਾਰਵਾਈਆਂ ਵੀ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਅਕਾਊਂਟ ਵੀ ਬੰਦ ਕਰ ਦਿੱਤੇ ਜਾਂਦੇ ਨੇ, ਉਹਨਾਂ ਨੂੰ ਕਈਆਂ ਨੂੰ ਥ੍ਰੈਟ ਵੀ ਆਉਂਦੀਆਂ ਨੇ, ਪਰ ਜਿਨ੍ਹਾਂ ਦੇ ਕੋਲ ਜ਼ਮੀਰਾਂ ਨੇ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹ ਫਿਰ ਕਿੱਥੇ ਹਟਦਾ। ਕਹਿੰਦੇ ਮਰਨੋਂ ਮੋਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ। ਤਾਂ ਵਾਕਈ ਹੀ ਜਿਹੜਾ ਇਹ ਨੌਜਵਾਨ ਆ, ਭਾਵੇਂ ਡਾਕਟਰ ਸਭੇਮਾਨ ਦੀ ਗੱਲ ਕਰੀਏ, ਭਾਵੇਂ ਨਵਦੀਪ ਦੀ ਗੱਲ ਕਰੀਏ, ਲੱਖੇ ਸਿਧਾਣੇ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਗੱਲ ਕਰੀਏ, ਜਾਂ ਹੋਰ ਕਈ ਨੌਜਵਾਨਾਂ ਦੀ ਗੱਲ ਕਰੀਏ, ਜਾਂ ਕਿਸਾਨਾਂ ਦੀ ਗੱਲ ਕਰੀਏ, ਹਰ ਇੱਕ ਜਿਹੜਾ ਵਿਅਕਤੀ ਆ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਇਸ ਅੰਦੋਲਨ ਦੇ ਵਿੱਚ ਲਗਾਤਾਰ ਆਪਣੀ ਸ਼ਿਰਕਤ ਕਰ ਰਿਹਾ, ਅੰਦੋਲਨ ਦੇ ਵਿੱਚ ਲਗਾਤਾਰ ਵਿਚਰ ਰਿਹਾ, ਕਿਉਂਕਿ ਇਹ ਅੰਦੋਲਨ ਸਿਰਫ ਇਕੱਲੇ ਨੌਜਵਾਨਾਂ ਦਾ ਨਹੀਂ, ਇਕੱਲੇ ਕਿਸਾਨਾਂ ਦਾ ਨਹੀਂ, ਹਰ ਇੱਕ ਦੇਸ਼ ਦੇ ਉਸ ਵਸਿੰਦੇ ਦਾ ਇਹ ਅੰਦੋਲਨ ਆ ਜਿਸ ਦੇ ਕੋਲ ਭਾਵੇਂ ਜ਼ਮੀਨਾਂ ਨਹੀਂ ਪਰ ਜ਼ਮੀਰਾਂ ਨੇ, ਕਿਉਂਕਿ ਲੜਾਈ ਇਕੱਲੇ ਇੱਕ ਇਨਸਾਨ ਦੀ ਨਹੀਂ, ਇਹ ਲੜਾਈ ਇਕੱਲੇ ਸਰਬਣ ਸਿੰਘ ਪੰਧੇਰ ਦੀ ਨਹੀਂ, ਇਹ ਲੜਾਈ ਇਕੱਲੀ ਮਨਜੀਤ ਰਾਏ ਦੀ ਨਹੀਂ, ਇਹ ਸੁਰਜੀਤ ਫੂਲ ਦੀ ਨਹੀਂ, ਬਹਿਰਾਮ ਕੇ ਦੀ ਨਹੀਂ, ਇਹ ਲੜਾਈ ਜਗਜੀਤ ਸਿੰਘ ਡੱਲੇਵਾਲ ਦੀ ਨਹੀਂ, ਬਲਕਿ ਇਹ ਕਿਸਾਨੀ ਨੂੰ ਬਚਾਉਣ ਦੀ ਲੜਾਈ ਆ, ਆਉਣ ਵਾਲੀਆਂ ਨਸਲਾਂ ਦੀ ਲੜਾਈ ਆ, ਫਸਲਾਂ ਦੀ ਲੜਾਈ ਆ। ਤਾਂ ਅੱਜ ਇਸ ਅੰਦੋਲਨ ਦੇ ਵਿੱਚ ਜੇਕਰ ਕੋਈ ਆਵਾਜ਼ ਬੁਲੰਦ ਕਰ ਰਿਹਾ, ਉਸ ਆਵਾਜ਼ ਨੂੰ ਦਬਾਉਣ ਦੀ ਬੇਸ਼ੱਕ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਜਿਸ ਦੀਆਂ ਜ਼ਮੀਰਾਂ ਜਾਗਦੀਆਂ ਨੇ ਉਹ ਫਿਰ ਕਿੱਥੇ ਹਟਦੇ ਨੇ।